ਤਿੰਨ ਵੱਜ ਕੇ ਪੰਦਰਾਂ ਮਿੰਟ ਦੇ ਕਰੀਬ ਸਾਡੇ ਕੋਲ ਜਿਹੜੀ ਇਨਫੋਰਮੇਸ਼ਨ ਆਈ ਹੈ, ਕਿਉਂਕਿ ਇਹ ਏਰੀਆ ਜਿਹੜਾ ਹੈ ਪਹਿਲਾਂ ਕਮਿਸ਼ਨਰੇਟ ਤੇ ਜਿਹੜਾ ਹੈ ਅੰਮ੍ਰਿਤਸਰ ਦਿਹਾਤੀ ਇਹਦੀ ਹੱਦ ਤੇ ਹੀ ਪੈਂਦਾ, ਤੇ ਇਨਫੋਰਮੇਸ਼ਨ ਸਾਡੇ ਕੋਲ ਪਹੁੰਚੀ ਹੈ ਤੇ ਸਾਰੀ ਸਾਡੀ ਟੀਮ ਜਦੋਂ ਵੀ ਜਦੋਂ ਦਾ ਇਹ ਪਤਾ ਲੱਗਿਆ ਅਸੀਂ ਇੱਥੇ ਆਏ ਹਾਂ, ਸਾਰੀ ਚੀਜ਼ਾਂ ਅਸੀਂ ਦੇਖ ਲਈਆਂ।
ਥੱਲੇ ਥੱਲੇ ਕਰ ਲਓ।
ਇਹ ਐਚ ਡੀ ਐਫ ਸੀ ਦਾ ਬੈਂਕ, ਜਿਵੇਂ ਕਿ ਤੁਹਾਨੂੰ ਪਤਾ, ਮੇਨ ਰੋਡ ਤੋਂ ਹਾਰਡਲੀ ਇਹ ਹੰਡਰਡ ਮੀਟਰਸ ਦੀ ਦੂਰੀ ਤੇ ਹੈ ਤੇ ਪੰਜ ਜਿਹੜੇ ਹੈਗੇ ਆ ਅ, ਲੜਕੇ ਆਏ ਨੇ ਬਿਨਾਂ ਅ, ਜਿਹੜੇ ਇਹਨਾਂ ਨੇ ਮੂੰਹ ਬੰਨਿਆ ਹੋਇਆ ਸੀ ਤੇ ਇੱਥੇ ਕਿਉਂਕਿ ਗਾਰਡ ਜਿਹੜਾ ਸੀਗਾ ਉਹ ਅਨਆਰਮਡ ਹੈ ਤੇ ਉਹਨੂੰ ਇਹਨਾਂ ਨੇ ਓਵਰਪਾਵਰ ਕੀਤਾ ਹੈ ਤੇ ਅੰਦਰ ਵੀ ਸਟਾਫ ਕੋਈ ਜ਼ਿਆਦਾ ਨਹੀਂ ਹੈ ਇਹਨਾਂ ਦਾ, ਚਾਰ ਕੁ ਦਾ ਇਹਨਾਂ ਦਾ ਸਟਾਫ ਸੀ ਤੇ ਇੱਥੋਂ ਜਿਹੜੀ ਇਹ ਅਮਾਉਂਟ ਲੈ ਕੇ ਗਏ ਨੇ, ਉਹ ਚੌਵੀ ਦੇ ਕਰੀਬ ਇਹ ਦੱਸ ਰਹੇ ਨੇ।
ਹੂੰ
ਬਾਕੀ ਜਿਹੜੀ ਹੈ ਅਜੇ ਇਹਨਾਂ ਦੀ ਜਿਹੜੀ ਫਾਈਨਲ ਜਿਹੜੀ ਟੈਲੀ ਹੈ ਹੋਣੀ ਬਾਕੀ।
ਕੋਈ ਡੀਵੀਆਰ ਸਰ ਇਹਨਾਂ ਅ, ਮਿਲ ਗਿਆ ਤੁਹਾਨੂੰ ਕਿ ਨਹੀਂ ਲੈ ਕੇ ਸੀਸੀਟੀਵੀ?
ਸੀਸੀਟੀਵੀ ਕੋਈ?
ਇਹ ਇਹ ਇਹਨਾਂ ਦੇ ਮੋਬਾਈਲ, ਇੱਕ ਲੈਪਟਾਪ ਤੇ ਜਿਹੜਾ ਹੈ ਡੀਵੀਆਰ ਇਹ ਨਾਲ ਲੈ ਗਏ ਸੀ, ਪਰ ਕਿਉਂਕਿ ਇਹ ਬਾਹਰ ਜਿਹੜਾ ਲੈਪਟਾਪ ਮਿਲ ਗਿਆ ਸਾਨੂੰ, ਅਹ ਇਹਨਾਂ ਦੇ ਮੋਬਾਈਲਸ ਮਿਲ ਗਏ ਨੇ ਜਿਹੜੇ ਸੁੱਟ ਕੇ ਗਏ ਨੇ।
ਹੂੰ
ਇਸ ਤੋਂ ਇਲਾਵਾ ਜਿਹੜਾ ਡੀਵੀਆਰ ਹੈ ਉਹ ਅਜੇ ਸਾਨੂੰ ਨਹੀਂ ਮਿਲਿਆ।
ਹੂੰ ਜਿਹੜੇ ਪੰਜ ਜਣੇ ਸਰ ਆਏ ਸੀ, ਉਹਨਾਂ ਕੋਲ ਵੈਪਨ ਹੈਗੇ ਸੀ ਜਾਂ ਕਿਸ ਤਰੀਕੇ ਨਾਲ ਉਹਨਾਂ ਨੇ ਕਿਸ ਤਰ੍ਹਾਂ?
ਇਹਨਾਂ ਦੇ ਇਹਨਾਂ ਦੇ ਕਹਿਣ ਮੁਤਾਬਕ ਉਹਨਾਂ ਕੋਲ ਤਿੰਨ ਵੈਪਨ ਸੀਗੇ, ਤਿੰਨ ਪਿਸਟਲ ਉਹਨਾਂ ਨੇ ਦਿਖਾਏ ਆ ਤੇ ਅਹ, ਸਾਡੀਆਂ ਟੀਮਾਂ ਜਿਹੜੀਆਂ ਹੈ ਔਨ the job ਨੇ।
ਹੂੰ
ਸਰ, ਪੰਜੇ
ਸਰ, ਬੈਂਕ ਦਾ ਬੈਂਕ ਦਾ ਕਿੰਨਾ ਕੁ ਕਸੂਰ ਮੰਨਦੇ ਆ? ਕਿਉਂਕਿ ਜੰਗਲੇ ਵੀ ਨਹੀਂ ਲੱਗੇ, ਕੋਈ ਚੌਕੀਦਾਰ ਖਾਸ ਨਹੀਂ ਇੱਥੇ ਪ੍ਰਬੰਧ ਹੈਗੇ, ਕਿ ਉਹਦਾ ਕਿੰਨਾ ਕਸੂਰ ਮੰਨਦੇ ਆ?
ਦੇਖੋ ਜੀ, ਇਸ ਇਸੇ ਸਾਰੀ ਚੀਜ਼ ਨੂੰ ਦੇਖਣ ਲਈ ਮੈਂ ਆਪ ਮੌਕੇ ਤੇ ਪਹੁੰਚਿਆ ਤੇ ਇਹ ਸਾਰੀ ਚੀਜ਼ ਇਹਨਾਂ ਨਾਲ ਡਿਸਕਸ ਵੀ ਕੀਤੀ ਹੈ ਕਿ ਇੱਥੇ ਕੋਈ ਜ਼ਿਆਦਾ ਸਿਕਿਉਰਿਟੀ ਦੇ ਬੰਦੋਬਸਤ ਨਹੀਂ ਹਨ।
ਹੂੰ
ਮੇਨ ਰੋਡ ਤੋਂ ਸਿਰਫ ਹਾਰਡਲੀ ਜਿਹੜੇ ਕਹਿ ਸਕਦੇ ਆਪਾਂ ਸੌ ਮੀਟਰ ਦੀ ਦੂਰੀ ਤੇ ਇਹ ਬੈਂਕ ਹੈ ਤੇ ਬ੍ਰਾਂਚ ਵੀ ਇਹਨਾਂ ਵੱਲੋਂ ਦੱਸੀ ਗਈ ਹੈ ਤਿੰਨ ਥ੍ਰੀ ਪਰਸਨ
ਹੂੰ ਹੂੰ
ਸਰ, ਇਹ ਬਾਈਕਸ ਤੇ ਆਏ ਸੀ ਜਾਂ ਕਾਰ?
ਬ੍ਰਾਂਚ ਜਿਹਨੂੰ ਇਹ ਥ੍ਰੀ ਪਰਸਨ ਬ੍ਰਾਂਚ ਇਹਨੂੰ ਕਹਿੰਦੇ ਆ।
ਜੀ।
ਤੇ ਜੇ ਡੀਲਿੰਗ ਦੀ ਗੱਲ ਕਰੀਏ ਤੇ ਇਹਨਾਂ ਦੀ ਪੱਚ- ਪੈਂਤੀ ਤੋਂ ਚਾਲੀ ਲੱਖ ਇਹ ਆਪਣੇ ਵੱਲੋਂ ਦੱਸਦੇ ਨੇ ਕਿ ਇਹਨਾਂ ਦੀ ਡੀਲਿੰਗ ਹੁੰਦੀ ਹੈ ਨਹੀਂ।
ਹੂੰ
ਸੋ ਇੰਨਾ ਅਮਾਉਂਟ ਇਹਨਾਂ ਕੋਲ ਹੁੰਦਾ ਹੈ ਤੇ ਇਹਨਾਂ ਵੱਲੋਂ ਕੋਈ ਗਾਰਡ ਜਿਹੜਾ ਪ੍ਰੋਪਰ ਜਿਹੜੀ ਹੋਣੀ ਚਾਹੀਦੀ ਹੈ ਉਹ ਇਹਨਾਂ ਕੋਲ ਨਹੀਂ ਹੈ।
ਹਾਂਜੀ ਹਾਂਜੀ ਬਾਈਕ ਚੱਲਦੀ ਕਰ ਦੋ ਕਰ।
ਹੂੰ
ਸੋ ਇਹਨਾਂ ਨੂੰ ਇਹ ਦੱਸਿਆ ਗਿਆ ਹੈ ਤੇ ਇਹਨਾਂ ਵੱਲੋਂ ਦੱਸਿਆ ਗਿਆ ਕਿ ਸਾਡੀ ਮਜਬੂਰੀ ਹੈ ਕਿ ਬੈਂਕ ਦੀ ਜਿਹੜੀ ਇਹ ਪਾਲਿਸੀ ਹੈ, ਪਰ ਕਿਉਂਕਿ ਇਹ ਕਨਵੇ ਉੱਪਰ ਕਰ ਸਕਦੇ ਨੇ ਤੇ ਇਸ ਤਰੀਕੇ ਦੀ ਜਿਹੜੀ ਇਹ ਪ੍ਰਾਈਵੇਟ ਗਾਰਡ ਇਹਨੂੰ ਰੱਖਣੀ ਪੈਂਦੀ ਹੈ।
ਹੂੰ ਸਰ, ਇਸ ਤਰ੍ਹਾਂ ਦੇ ਅਨਸਰਾਂ ਦੇ ਤੇ ਲਗਾਤਾਰ ਤੁਹਾਡੇ ਵੱਲੋਂ ਵੀ ਕਾਰਵਾਈ ਕੀਤੀ ਜਾਂਦੀ, ਪੰਜਾਬ ਦੀ ਪੂਰੀ ਪੁਲਿਸ ਕਰਦੀ ਹੈ, ਪਰ ਫਿਰ ਵੀ ਇਸ ਤਰ੍ਹਾਂ ਦੀਆਂ ਘਟਨਾਵਾਂ ਕਿਤੇ ਨਾ ਕਿਤੇ ਸਵਾਲ ਖੜੇ ਕਰਦੀਆਂ ਪੁਲਿਸ ਦੇ ਅੱਗੇ।
ਸਰ, ਸਾਹਮਣੇ ਦੇਖ ਕੇ ਦਿਓ।
ਦੇਖੋ ਜੀ, ਗੱਲ ਇਹ ਹੈ ਕਿ ਅ, punjab police ਜਿਹੜੇ ਹੈ ਕਮਿਟਡ ਹੈ ਇਸ ਤਰ੍ਹਾਂ ਦੀ ਜਿਹੜੀ ਹੈ ਅ, ਚੋਰੀਆਂ ਠੱਗ- ਜਿਹੜੀਆਂ ਇ- ਇਸ ਤਰੀਕੇ ਦੀਆਂ ਹੈ ਹੋ ਰਹੀਆਂ ਨੇ ਵਾਰਦਾਤਾਂ, ਉਹਨਾਂ ਨੂੰ ਰੋਕਣ ਲਈ ਤੇ ਹਮੇਸ਼ਾ ਅਸੀਂ ਕਮਿਟਡ ਹੈ ਤੇ ਇਸੇ ਦੇ ਤਹਿਤ ਹੀ ਜਦੋਂ ਵੀ ਸਾਨੂੰ ਇਨਫੋਰਮੇਸ਼ਨ ਮਿਲੀ ਹੈ, ਸਾਡੀ ਪੂਰੀ ਟੀਮ ਇੱਥੇ ਆ ਗਈ ਹੈ।
ਹੂੰ
ਸਾਡੀ ਟੀਮ ਆਲਰੇਡੀ ਲੱਗ ਗਈਆਂ ਨੇ, ਇਹ ਬੰਦੇ ਆ ਜਲਦੀ ਫੜ ਲਏ ਜਾਣ।
ਹੂੰ ਕਦੋਂ ਤੱਕ ਸਰ ਭਰੋਸਾ ਦਿੱਤਾ ਬੈਂਕ ਵਾਲਿਆਂ ਨੂੰ ਜਾਂ ਫਿਰ?
ਤੇ ਉਹ ਤਾਂ ਚਲੋ ਹੁਣ ਇਹਦੇ ਵਿੱਚ ਕੋਈ ਟਾਈਮ ਲਿਮਿਟ ਨਹੀਂ ਹੈ, ਬਟ ਅਸੀਂ ਅਸੀਂ ਜਲਦ ਅਸੀਂ ਜਲਦੀ ਤੋਂ ਜਲਦੀ ਇਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਾਂਗੇ ਜੀ।
ਸਰ, ਕਿਸੇ ਦਾ ਫੇਸ ਫੂਸ ਹੈ ਸੀਸੀਟੀਵੀ ਤੇ?
ਸਰ, ਪੰਜ ਦੇ ਪੰਜ ਅੰਦਰ ਆਏ ਸੀ?
ਸਰ, ਇਹ ਕਾਰ ਤੇ ਆਏ ਸੀ ਜਾਂ ਬਾਈਕ ਦੇ ਉੱਤੇ?
ਦੇਖੋ ਜੀ, ਦੋ ਬਾਈਕਸ ਨੇ ਜੀ, ਟੋਟਲ ਪੰਜ ਪਰਸਨ ਨੇ।
ਸਰ, ਸ- ਸਾਰੇ ਅੰਦਰ ਆਏ ਸੀ ਕਿ ਕੋਈ ਬਾਹਰ ਵੀ ਸੀਗਾ?
ਪੰਜੋਂ ਦੇ ਪੰਜੇ ਅੰਦਰ ਗਏ ਸੀ ਤੇ ਉਹਨਾਂ ਨੇ ਜਿਹੜਾ ਹੈ ਅ, ਜਿਹੜਾ ਟੈਲਰ ਤੇ ਕੈਸ਼ੀਅਰ ਜਿਹੜਾ ਹੈ ਉਹਨਾਂ ਨੂੰ ਪਿਸਟਲ ਦਿਖਾਈ ਹੈ ਤੇ ਇੱਧਰ ਜਿਹੜੇ ਮੈਨੇਜਰ ਸਾਹਿਬ ਸੀਗੇ ਉਹਨਾਂ ਤੋਂ ਡੀਵੀਆਰ ਵਗੈਰਾ ਤੇ ਬਾਕੀ ਜਿਹੜੀ ਡਿਊਟੀ ਚੱਲਦੀ ਹੈ।
ਹੂੰ ਇਸ ਤਰ੍ਹਾਂ ਦੇ ਅਨਸਰਾਂ ਨੂੰ ਕੋਈ ਚੇਤਾਵਨੀ ਦੇਣਾ ਚਾਹੁੰਦੇ ਹੋ ਸਰ? ਕਿਉਂਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਦੇਣ ਤੋਂ ਬਾਅਦ ਬਾਅਦ ਜਦੋਂ ਕਾਬੂ ਆ ਜਾਂਦੇ ਪੁਲਿਸ ਦੇ, ਫਿਰ ਉਹਨਾਂ ਨੂੰ ਅਹਿਸਾਸ ਹੁੰਦਾ।
ਜੀ ਠੀਕ ਹੈ ਜੀ, ਉਹ ਸਾਰਾ ਇਹ ਕਾਬੂ ਇਹਨਾਂ ਨੇ ਆ ਹੀ ਜਾਣਾ, ਉਹ ਕੋਈ ਪ੍ਰੋਬਲਮ ਨਹੀਂ ਹੈ।
ਹੂੰ ਹੂੰ।
ਅਸੀਂ ਆਪਣੇ ਕੰਮ ਤੇ ਲੱਗੇ ਹੋਏ ਹਾਂ, ਜਲਦੀ ਇਹਨਾਂ ਨੂੰ ਫੜ ਵੀ ਲਵਾਂਗੇ ਤੇ ਸਾਡੀ ਕੋਸ਼ਿਸ਼ ਹੋਏਗੀ ਜਿਹੜੀ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਵਾਈਏ।